Haryana ਦੇ ਵਿੱਚ ਇਲੈਕਸ਼ਨਾਂ 'ਚ ਸਟੇਟ ਦੀ ਮਸ਼ੀਨਰੀ ਨੂੰ ਵਰਤਣ ਵਾਸਤੇ ਆਪ ਦੇ ਪੱਖੀ ਅਫਸਰਾਂ ਦਾ ਸਨਮਾਨ ਕੀਤਾ ਜਾ ਰਿਹਾ। ਦੂਸਰਾ, ਕੇਂਦਰ ਤੇ Haryana ਇਹ ਮੰਨ ਗਿਆ ਹੁਣ ਵੀ ਅਸੀਂ ਜੋ ਜ਼ੁਲਮ ਕੀਤੇ ਹਰਿਆਣੇ ਦੇ ਬਾਰਡਰ ਤੇ, ਚਾਹੇ ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ, ਚਾਹੇ ਚਾਰ ਸੌ ਤੇਤੀ ਕਿਸਾਨ ਜ਼ਖਮੀ ਹੋਏ, ਔਰ ਚਾਹੇ ਐਸਐਲਆਰ ਦੀਆਂ ਗੋਲੀਆਂ, ਚਾਹੇ ਸ਼ਾਟਗਨ, ਚਾਹੇ ਪੈਲਟ ਗਨ ਇਹ ਇਸਤੇਮਾਲ ਕੀਤੀਆਂ, ਔਰ ਉਹ ਆਪ ਮੰਨ ਰਹੇ ਆਪਣੀ ਉਹ ਸਿਫਾਰਿਸ਼ ਰਿਪੋਰਟ ਵਿੱਚ ਵੀ ਡਰੋਨਾਂ ਰਾਹੀਂ ਜਿਹੜੀ ਉਹਨਾਂ ਨੇ ਜ਼ਹਿਰੀਲੀਆਂ ਗੈਸਾਂ ਸੁੱਟੀਆਂ ਵਾ, ਤੋ ਇਹ ਮਾਨਤਾ ਉਹ ਦੇ ਰਹੇ ਨੇ। ਤੋ ਇਹ ਪੂਰਾ ਦੇਸ਼ ਦੇਖ ਰਿਹਾ, ਇਸ ਦੇਸ਼ ਨੇ ਇਹਦਾ ਫੈਸਲਾ ਕਰਨਾ ਹੈਗਾ। ਅਸੀਂ ਕੇਂਦਰ ਦੇ ਇਸ ਫੈਸਲੇ ਦੀ ਨਿੰਦਿਆ ਕਰਦੇ ਹਾਂ। ਹਾਂ, ਦੇਸ਼ ਦੀ ਅਫਸਰਸ਼ਾਹੀ ਦਾ ਕਿਸੇ ਚੰਗਾ ਬਹਾਦਰੀ ਵਾਲੇ ਲੋਕ ਪੱਖੀ ਕੰਮ ਕਰਨ ਤੇ ਸਨਮਾਨ ਹੋਵੇ, ਸਾਨੂੰ ਇਤਰਾਜ਼ ਨਹੀਂ ਹੋਊਗਾ। ਆਪ ਦੇ ਕਿਸਾਨਾਂ ਮਜ਼ਦੂਰਾਂ ਲਈ ਇੱਕ ਦੇਸ਼ ਦੇ ਵਸਦੇ ਲੋਕਾਂ ਤੇ ਜ਼ਬਰ ਢਾਹ ਕੇ ਅਫਸਰਸ਼ਾਹੀ ਦਾ ਸਨਮਾਨ ਕਰਨਾ ਇਹ ਉਚਿਤ ਨਹੀਂ ਹੋਊਗਾ। ਇਹ ਤੋਂ ਗਾਹਾਂ ਜਿਹੜਾ ਪੰਜਾਬ ਦੇ ਵਿੱਚ ਨਰਮੇ ਦੇ ਵਿੱਚ ਜਿਵੇਂ ਸੁੰਡੀ ਦਾ, ਮੱਖੀ ਦਾ ਹਮਲਾ ਨਜ਼ਰ ਆ ਰਿਹਾ ਔਰ ਜਿਵੇਂ ਖੇਤ ਵਗ ਰਹੇ ਆ, ਔਰ ਪੰਜਾਬ ਸਰਕਾਰ ਉਹਦੇ ਚੋਂ ਲਗਭਗ ਮਤਲਬ ਹੱਥ ਖੜੇ ਹੈਗੇ ਆ। ਠੀਕ ਆ, ਕੇਂਦਰ ਦੇ ਮੰਤਰੀ ਨੂੰ ਮਿਲਣਾ ਵਾਜਬ ਆ, ਮਾੜੀ ਗੱਲ ਨਹੀਂ ਹੈ, ਪਰ ਆਪ ਵੀ ਕੁਝ ਕਰਨਾ ਚਾਹੀਦਾ ਵਾ। ਔਰ ਜਿਵੇਂ ਪੰਜਾਬ ਸਰਕਾਰ ਦਾ ਵਾਅਦਾ ਸੀ ਵੀ ਅਸੀਂ ਮੂੰਗੀ ਤੇ ਐਮਐਸਪੀ ਦਾਂਗੇ, ਔਰ ਕੋਰਾ ਜਵਾਬ ਆ ਜਾਣਾ, ਇਹ ਵੀ ਉਚਿਤ ਨਹੀਂ ਹੈਗਾ। ਤੋ ਕੇਂਦਰ ਨੂੰ ਵੀ ਚਾਹੀਦਾ ਵੀ ਉਹ ਪੰਜਾਬ ਦੀ ਪ੍ਰਸਥਿਤੀ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦੀ ਬਾਂਹ ਫੜਨੀ ਉਹਨਾਂ ਨੂੰ ਚਾਹੀਦੀ ਆ, ਭਾਵੇਂ ਕਿ ਇਸ ਗੱਲ ਦੀ ਗੁੰਜਾਇਸ਼ ਬਹੁਤ ਘੱਟ ਹੈਗੀ ਆ। ਆਉਣ ਵਾਲੀ ਬਾਈ ਨੂੰ ਜਿਹੜੀ ਕਨਵੈਨਸ਼ਨ ਦਿੱਲੀ ਦੇ ਵਿੱਚ ਦੇਸ਼ ਦੀਆਂ ਦੋਵੇਂ ਵੱਡੇ ਫੋਰਮਾਂ ਦੀਆਂ ਸਾਰੇ ਆਗੂਆਂ ਦੀ ਸੱਦ ਕੇ ਹੋ ਰਹੀ ਆ, ਆਗੂਆਂ ਨੂੰ ਅਪੀਲ ਆ ਉਹ ਸਮੇਂ ਸਿਰ ਕੰਸਟੀਟਿਊਸ਼ਨ ਕਲੱਬ ਵਿੱਚ ਪਹੁੰਚਣ ਤਾਂ ਜੋ ਐਮਐਸਪੀ ਗਰੰਟੀ ਕਾਨੂੰਨ ਤੇ ਜਿਹੜਾ ਐਮਐਸਪੀ ਤੇ ਪ੍ਰਾਈਵੇਟ ਬਿੱਲ ਲੈ ਕੇ ਆਉਣਾ, ਉਹਨਾਂ ਤੇ ਚਰਚਾ ਹੋ ਸਕੇ। ਧੰਨਵਾਦ।